ਬਠਿੰਡਾ ਦੇ ਬਿਰਕ ਕਲਾਂ ਵਿਖੇ 8 ਤਰੀਕ ਨੂੰ ਸਵੇਰ ਹੀ ਇੱਕ ਬਾਬਾ ਵੱਲੋਂ ਆਪਣੀ ਅਣਖ ਦੀ ਖਾਤਰ 23 ਅਤੇ 30 ਦਾ ਕਤਲ ਕਰ ਦਿੱਤਾ ਗਿਆ ਸੀ ਜਿਸ ਨੂੰ ਪੁਲਿਸ ਨੇ 12 ਘੰਟਿਆਂ ਦੇ ਅੰਦਰ ਅੰਦਰ ਹੀ ਗ੍ਰਿਫਤਾਰ ਕਰ ਲਿਆ ਜਾਣਕਾਰੀ ਦਿੰਦੇ ਹੋਏ ਡੀਐਸਪੀ ਹਰਜੀਤ ਸਿੰਘ ਮਾਨ ਨੇ ਦੱਸਿਆ ਕਿ ਕੱਲ ਇਤਲਾਹ ਮਿਲੀ ਸੀ ਕਿ ਬਿਰਕ ਕਲਾਂ ਵਿਖੇ ਇੱਕ ਵਿਅਕਤੀ ਨੇ ਆਪਣੀ ਧੀ ਦਾ ਕਤਲ ਕਰ ਦਿੱਤਾ ਹੈ ਤਾਂ ਪੁਲਿਸ ਪਾਰਟੀ ਮੌਕੇ ਤੇ ਪਹੁੰਚੀ ਤਾਂ ਲੜਕੀ ਦੀ ਮੌਤ ਹੋ ਚੁੱਕੀ ਸੀ ਅਤੇ ਇੱਕ 1.5-2 ਸਾਲ ਦੀ ਬੱਚੀ ਜ਼ਖਮੀ ਹਾਲਤ ਵਿੱਚ ਪਈ ਸੀ ਤਾਂ ਉਸ ਨੂੰ ਤੁਰੰਤ ਹਸਪਤਾਲ ਪਹੁੰਚਾਇਆ ਗਿਆ ਜਿੱਥੇ ਉਸ ਦੀ ਮੌਤ ਹੋ ਗਈ ਹਰਜੀਤ ਸਿੰਘ ਨੇ ਦੱਸਿਆ ਕਿ ਕਰੀਬ 5 ਸਾਲ ਪਹਿਲਾਂ ਰਾਜਵੀਰ ਉਰਫ ਰਾਜਾ ਦੀ ਲੜਕੀ ਜਸ਼ਮਨਦੀਪ ਕੌਰ ਨੇ ਪਿੰਡ ਦੇ ਹੀ ਰਵੀ ਸ਼ਰਮਾ ਨਾਲ ਲਬ ਮਰਜ ਕਰਵਾਈ ਸੀ ਜਿਸ ਨੂੰ ਲੜਕੀ ਦਾ ਪਰਿਵਾਰ ਬਰਦਾਸ਼ਤ ਨਹੀਂ ਕਰਦਾ ਸੀ ਇਸ ਲਈ ਰਾਜਵੀਰ ਸਿੰਘ ਰਾਜਾ ਨੇ ਪਿੰਡ ਦੇ ਹੀ ਬੱਸ ਸਟੈਂਡ ਤੇ ਖੜੀ ਆਪਣੀ ਧੀ ਦੇ ਕਹੀ ਮਾਰ ਕੇ ਉਸ ਦਾ ਮੌਕੇ ਤੇ ਹੀ ਕਤਲ ਕਰ ਦਿੱਤਾ ਜਦ ਕਿ ਦੋਤੀ ਇੱਕ ਮਨੋਰ ਸ਼ਰਮਾ ਜ਼ਖਮੀ ਹੋ ਗਈ ਅਤੇ ਹਸਪਤਾਲ ਵਿੱਚ ਉਸ ਦੀ ਮੌਤ ਹੋ ਗਈ ਮ੍ਰਿਤਕ ਦੇ ਸਹੁਰੇ ਉਹਦੇ ਭਾਨ ਸ਼ਰਮਾ ਦੇ ਬਿਆਨਾਂ ਤੇ ਰਾਜਵੀਰ ਸਿੰਘ ਰਾਜਾ ਅਤੇ ਉਸ ਦੇ ਪੁੱਤਰ ਪਰਮਪਾਲ ਸਿੰਘ ਤੇ ਮਾਮਲਾ ਦਰਜ ਕਰ ਰਾਜਵੀਰ ਸਿੰਘ ਨੂੰ ਵਰਤੀ ਗਈ ਕਹੀ ਅਤੇ ਮੋਟਰਸਾਈਕਲ ਸਮੇਤ ਗ੍ਰਿਫਤਾਰ ਕਰ ਲਿਆ ਹੈ ਅੱਜ ਮਾਨਯੋਗ ਅਦਾਲਤ ਵਿੱਚ ਪੇਸ਼ ਕਰ ਰਿਮਾਂਡ ਹਾਸਲ ਕੀਤਾ ਜਾਵੇਗਾ ਦੂਸਰੇ ਰੋਪੀ ਦੀ ਵੀ ਜਾਂਚ ਕੀਤੀ ਜਾ ਰਹੀ ਹੈ ਅਤੇ ਜੇ ਕੋਈ ਹੋਰ ਵੀ ਇਸ ਵਿੱਚ ਦੋਸ਼ੀ ਪਾਇਆ ਗਿਆ ਤਾਂ ਤੁਰੰਤ ਉਸ ਨੂੰ ਵੀ ਗ੍ਰਿਫਤਾਰ ਕੀਤਾ ਜਾਵੇਗਾ ਕੱਲ ਮਿਤੀ 8 9 2025 ਨੂੰ ਥਾਣਾ ਸਦਰ ਬਟੰਡਾ ਨੂੰ ਇੱਕ ਇਨਫੋਰਮੇਸ਼ਨ ਮਿਲੀ ਕਿ ਰਾਜਵੀਰ ਸਿੰਘ ਰਾਜਾ ਨੰਬਰਦਾਰ ਵਾਸੀ ਗਿਰਕਲਾ ਨੇ ਆਪਣੀ ਲੜਕੀ ਦਾ ਜਿਹੜਾ ਹੈਗਾ ਉਹ ਜਿਹੜੀ ਬੱਸ ਅੱਡੇ ਤੇ ਖੜੀ ਸੀ ਤੇ ਉਹਦਾ ਮਰਡਰ ਕਰਤਾ ਤਾਂ ਪੁਲਿਸ ਪਾਰਟੀ ਉੱਥੇ ਪਹੁੰਚੀ ਤਾਂ ਜਿਹੜਾ ਲੜਕੀ ਦੀ ਉੱਥੇ ਦੀ ਜਿਹੜੀ ਉਹਦੀ ਡੈਡ ਬਾਡੀ ਜਿਹੜੀ ਹੈਗੀ ਉਹ ਪਈ ਸੀਗੀ ਤੇ ਉਹਦਾ ਜਿਹੜਾ ਬੱਚਾ ਸੀ ਅ ਕਰੀਬ 1.5 ਤੋਂ 2 ਸਾਲ ਦੀ ਬੇਟੀ ਹੈ ਉਹਦੀ ਲੜਕੀ ਦੀ ਜਸ਼ਮਨਦੀਪ ਕੌਰ ਦੀ ਤੇ ਉਹ ਜਿਹੜੀ ਹੈਗੀ ਆ ਉਹ ਵੀ ਇੰਜਰਡ ਕਰ ਦਿੱਤੀ ਗਈ ਹੈ ਤਾਂ ਉਹਨੂੰ ਨਾਲ ਦੀ ਨਾਲ ਪੁਲਿਸ ਪਾਰਟੀ ਨੇ ਜਿਹੜਾ ਹੈਗਾ ਬੱਚੇ ਨੂੰ ਉੱਥੇ ਸਿਵਲ ਹਸਪਤਾਲ ਦਾਖਲ ਕਰਾਇਆ ਬਠਿੰਡਾ ਤੇ ਜਿੱਥੇ ਜਾ ਕੇ ਉਹਦੀ ਵੀ ਡੈਥ ਜਿਹੜੀ ਹੈਗੀ ਆ ਉਹ ਹੋ ਗਈ ਕੱਲ ਹੀ ਤਾਂ ਫਿਰ ਅਸੀਂ ਉਹਦੇ ਆਧਾਰ ਤੇ ਜਿਹੜਾ ਹੈਗਾ ਉਹਦੇ ਲੜਕੀ ਦਾ ਜਿਹੜਾ ਸਹਰਾ ਹੈਗਾ ਉਦੇ ਭਾਨ ਜੀ ਉਹਦੇ ਬਿਆਨ ਤੇ ਜਿਹੜਾ ਹੈਗਾ ਮਕਦਮਾ ਜਿਹੜਾ ਹੈਗਾ ਮਰਡਰ ਦਾ ਕੱਲ ਥਾੜੇ ਸਦਰ ਬਠਿੰਡਾ ਚ ਅਸੀਂ ਦਰਜ ਕਰ ਲਿਆ ਗਿਆ ਮਕਦਮਾ ਦਰਜ ਕਰਕੇ ਤਫਤੀਸ਼ ਸ਼ੁਰੂ ਕੀਤੀ ਤਾਂ ਜਿਹੜਾ ਹੈਗਾ ਜਿਹਦੇ ਵਿੱਚ ਅ ਕੱਲ ਅਸੀਂ ਜਿਹੜਾ ਦੋਸ਼ੀ ਹੈਗਾ ਉਹ ਵੀ ਫੜ ਲਿਆ ਗਿਆ ਹੈ ਜਿਹੜਾ ਰਾਜਵੀਰ ਸਿੰਘ ਰਾਜਾ ਉਹਨਾਂ ਨੇ ਦੋ ਬੰਦਿਆਂ ਦੇ ਖਿਲਾਫ ਮਕਦਮਾ ਦਰਜ ਕਰਾਇਆ ਸੀਗਾ ਇੱਕ ਰਾਜੇ ਦੇ ਖਿਲਾਫ ਇੱਕ ਉਹਦੇ ਲੜਕੇ ਪਰਮਪਾਲ ਸਿੰਘ ਦੇ ਖਿਲਾਫ ਦਰਜ ਕਰਾਇਆ ਸੀ ਜਿਹਦੇ ਚ ਇੱਕ ਦੋਸ਼ੀ ਅਸੀਂ ਗ੍ਰਫਤਾਰ ਕਰ ਲਿਆ ਰਾਜਵੀਰ ਸਿੰਘ ਰਾਜਾ ਨੰਬਰਦਾਰ ਵਰਸੀ ਵਿਰਕਲਾ ਨੂੰ ਤੇ ਜਿਹੜਾ ਉਹਦੇ ਕੋਲੋਂ ਜਿਹੜੇ ਕਈ ਦੇ ਨਾਲ ਹਥਿਆਰ ਨਾਲ ਜਿਹੜਾ ਉਹਨੇ ਮਰਡਰ ਕੀਤਾ ਸੀ ਸਰਵਰ ਚ ਮਾਰੀ ਸੀ ਕਈ ਉਹ ਵੀ ਅਸੀਂ ਬਰਾਮਦ ਕਰ ਲਈ ਗਈ ਹੈ ਤੇ ਮੋਟਰਸਾਈਕਲ ਜਿਹੜਾ ਹੈਗਾ ਉਹ ਵੀ ਰਿਕਵਰ ਕਰ ਲਿਆ ਗਿਆ ਕਾਰਨ ਕੀ ਸੀ ਸਰਵਰ ਕੀ ਸੀ ਕਾਰਨ ਇਹ ਹੈ ਜੀ ਅੱਜ ਤੋਂ 4-5 ਸਾਲ ਪਹਿਲਾਂ ਇਹ ਰਾਜੇ ਨੰਬਰਦਾਰ ਦੀ ਲੜਕੀ ਹੈ ਕੋਈ ਇੰਟਰ ਕਾਸਟ ਜਿਹੜਾ ਹੈਗਾ ਇਹਨੇ ਆਪਦੇ ਪਿੰਡ ਦੇ ਵਿੱਚ ਹੀ ਰਵੀ ਸ਼ਰਮਾ ਔਰ ਫਰਮਨਦੀਪ ਸ਼ਰਮਾ ਦੇ ਨਾਲ ਜਿਹੜਾ ਉਹਦੇ ਭਾਨ ਦਾ ਲੜਕਾ ਹੈ ਉਹਦੇ ਨਾਲ ਇਹਨੇ ਜਿਹੜੀ ਹੈਗੀ ਆ ਪ੍ਰੋਟੈਕਸ਼ਨ ਲੈ ਕੇ ਤੇ ਲਵ ਮੈਰਿਜ ਕਰਵਾਈ ਸੀਗੀ ਤੇ ਉਹ ਇਸ ਗੱਲ ਦੇ ਰਾਜੀ ਨਹੀਂ ਸੀ ਇਹਦਾ ਬਾਪ ਜਿਹੜਾ ਹੈਗਾ ਉਹ ਇਸ ਗੱਲ ਦੀ ਰੰਜਿਸ਼ ਸੀਗੀ ਇਸੇ ਕਰਕੇ ਜਿਹੜਾ ਹੈਗਾ ਉਹਨਾਂ ਦਾ ਉਹ ਮਰਡਰ ਕੀਤਾ ਆ ਉਹਦੀ ਲੜਕੀ ਦਾ ਟਾਈਮ ਬੜਾ ਬਹਿ ਗਿਆ ਸਾਲ ਬਾਰੇ ਹਾਂ ਮੈਰਿਜ ਨੂੰ ਕਰੀ ਪੰਜ ਸਾਲ ਤੋਂ ਉੱਪਰ ਹੋ ਗਿਆ ਪੰਜ ਸਾਲ ਦੇ ਹੋ ਗਿਆ ਟਾਈਮ ਬਟ ਕੁਦਰਤੀ ਗੱਲ ਹੈ ਵੀ ਕਰਨੇੜੇ ਨਰ ਸੀਗਾ ਕਈ ਵਾਰੀ ਕਿਸੇ ਇਸ ਤਰ੍ਹਾਂ ਦਾ ਨਹੀਂ ਸਹਿ ਹੁੰਦੀ ਤੇ ਇਸ ਕਰਕੇ ਜਿਹੜਾ ਹੈਗਾ ਉਹ ਗੁੱਸਾ ਸੀ ਉਹਨੇ ਜਿਹੜਾ ਮਰਡਰ ਕਰਤਾ ਹੈ ਦੋਸ਼ੀ ਅਸੀਂ ਗ੍ਰਫਤਾਰ ਕਰ ਲਿਆ ਤਫਤੀਸ਼ ਕਰ ਰਹੇ ਆ ਤੇ ਦੂਸਰੇ ਦੋਸ਼ੀ ਬਾਰੇ ਵੀ ਤਸਦੀਕ ਕਰਾਂਗੇ ਤੇ ਉਹ ਉਹ ਵੀ ਅਸੀਂ ਜੇ ਇਸ ਮਕਦਮੇ ਵਿੱਚ ਹੋਇਆ ਤਾਂ ਉਹਨੂੰ ਵੀ ਅਸੀਂ ਜਿਹੜਾ ਹੈਗਾ ਉਹਦੀ ਗ੍ਰਫਤਾਰੀ ਕਰਾਂਗੇ ਕਹਿੰਦੇ ਕਿ ਕਿੰਨਾ ਰੋਲ ਆਇਆ ਹੁਣ ਤੱਕ ਹਜੇ ਤੱਕ ਕੋਈ ਬਹੁਤਾ ਰੋਲ ਨਹੀਂ ਆਇਆ ਬਟ ਅਸੀਂ ਇਹਨੂੰ ਕਰ ਰਹੇ ਆ ਅਸੀਂ ਤਫਤੀਸ਼ ਕਰ ਰਹੇ ਆ ਅਸੀਂ ਟੈਕਨੀਕਲ ਬੇਸ ਤੇ ਉਥੋਂ ਸੀਸੀਟੀਵੀ ਫੁਟੇਜ ਲੈ ਕੇ ਹੋਰ ਵੀ ਜਿਹੜੇ ਜਿਹੜੇ ਕੋਈ ਆਜ਼ਾਦ ਗਵਾਹ ਹੈਗੇ ਉਹਨਾਂ ਨੂੰ ਸ਼ਾਮਲ ਕਰਕੇ ਤੇ ਜੇ ਉਹਦਾ ਰੋਲ ਆਇਆ ਤਾਂ ਜਰੂਰ ਉਹਨੂੰ ਵੀ ਜਰਾ ਗ੍ਰਫਤਾਰ ਕਰਕੇ ਉਹਦੀ ਵੀ ਕਾਰਵਾਈ ਕੀਤੀ ਜਾਵੇ। ਮਿੱਤਿਕ ਦਾ ਇੰਨਾ ਦਾ ਕਹਿ ਰਹੀ ਹੈ ਨਾ ਉਸ ਬਾਰੇ ਦਾ ਮੈਂ ਨੇ ਇਹੀ ਕਰਨਾ ਜੀ ਪਿੰਡ ਦੇ ਵਿੱਚ ਹੀ ਲੜਕੀ ਨੇ ਜਿਹੜਾ ਵਿਆਹ ਕਰਾ ਲਿਆ ਸੀਗਾ ਤੇ ਹੈ ਵੀ ਨੇੜੇ-ਨੇੜੇ ਘਰ ਸੀ ਪੰਜ-ਛੇ ਘਰ ਇੱਕ ਦੂਸਰੇ ਤੋਂ ਦੂਰੀ ਤੇ ਇਹਨਾਂ ਦੀ ਡਿਫਰੈਂਸ ਹੈਗਾ। ਸਰ ਮਿੱਤਿਕ ਲੜਕੀ ਦੇ ਜਿਹੜੇ ਫਾਦਰ ਇਨ ਲਾਅ ਹੈ ਉਹਨਾਂ ਦੇ ਵਿਆਹ ਦੇ ਧਾਰ ਤੇ ਤੁਸੀਂ ਪਰਚਾ ਦੱਟ ਕੀਤਾ ਹੈ। ਉੱਥੇ ਮੌਜੂਦ ਸੀਗੇ ਉਹ। ਉਹਨਾਂ ਨੇ ਕਿਹਾ ਸੀਗਾ ਵੀ ਲੜਕੀ ਦੇ ਫਾਦਰ ਤੇ ਭਰਾ ਨੇ ਇਸ ਬਾਰ ਦਾਤ ਨੂੰ ਇਲਜ਼ਾਮ ਤੇ ਲਗਾਇਆ ਉਹ ਲਖਾਇਆ ਜੀ ਉਹਨਾਂ ਨੇ ਉਹਨਾਂ ਨੇ ਲਖਾਇਆ ਅਸੀਂ ਉਹਨੂੰ ਵੀ ਲੈ ਰਹੇ ਹਾਂ ਉਹ ਵੀ ਨਾਲ ਜਿਹੜਾ ਉਸੇ ਢੰਗ ਨਾਲ ਤਪੀਸ਼ ਕਰ ਰਹੇ ਹਾਂ ਤੇ ਕੱਲ ਹੀ ਦੇਖੋ ਕੱਲ ਹੀ ਨਾਲ ਦੀ ਨਾਲ ਹੀ ਜਿਹੜਾ ਦੋਸ਼ੀ ਹੈਗਾ ਇੱਕ ਮੇਨ ਦੋਸ਼ੀ ਹੈ ਜਿਹਨੇ ਕਈ ਮਾਰੀ ਸੀ ਉਦੋਂ ਅਸੀਂ ਮੇਨ ਤਾਂ ਫੜੀ ਲਿਆ ਇੱਕ ਨਾਲ ਦੀ ਨਾਲ ਸਰ ਤੇਲਾ ਵੀ ਕੋਈ ਲੜਾਈ ਝਗੜਾ ਹੋਇਆ ਇਹਨਾਂ ਦਾ ਨਹੀਂ ਪਹਿਲਾਂ ਕੋਈ ਲੜਾਈ ਝਗੜਾ ਨਹੀਂ ਹੋਇਆ ਪੁਲਿਸ ਤੇ ਕੋਈ ਇਸ ਤਰ੍ਹਾਂ ਦੀ ਕੋਈ ਕੋਈ ਕੰਪਲੇਨਟ ਜਾਂ ਇਸ ਤਰ੍ਹਾਂ ਦਾ ਰਿਕਾਰਡ ਕੋਈ ਨਹੀਂ ਸਾਡੇ ਸਾਹਮਣੇ ਨਹੀਂ ਆਇਆ ਸਰ ਕੱਲਾ ਬੀਟਿੰਗ ਲੜਕੀ ਹੈ ਉਦੋਂ ਤੇ ਹਮ ਤਾਂ ਕਰਨਾ ਸੀ ਉਹਦਾ ਹਸਬੰਦ ਦੇ ਉੱਤੇ ਵੀ ਹਮ ਕਰਨਾ ਦੇਖੋ ਇਹ ਤਫਤੀਸ਼ ਦਾ 파ਟਾ ਅੱਜ ਅਸੀਂ ਉਹਦਾ ਪੁਲਿਸ ਰਿਪੋਰਟ ਲਵਾਵਾਂਗੇ ਜੀ ਤੇ ਉਹ ਅਸੀਂ ਉਹ ਤੋਂ ਡੰਗਾਈ ਨਾਲ ਪੁੱਛਗਛ ਕਰਾਂਗੇ ਜੇ ਉਹ ਵੀ ਆਇਆ ਤਾਂ ਉਹ ਵੀ ਅਸੀਂ ਜਿਹੜਾ ਤਫਤੀਸ਼ ਨਾਲ ਲੈ ਕੇ ਆਵਾਂਗੇ ਮਾਚਣ ਤੇ ਮੈਂ ਤੇ ਕੀਤੇ ਆਪੇ ਬੰਦਾ ਹਾਂਜੀ ਮੇਰੇ ਤਾਂ ਮਾਚਣ ਤੇ ਕੀਤਾ ਹੈ ਮਾਰਾ ਬਿਰਕਲਾ ਬਸਟਾ ਹਿੱਟ ਤੇ ਬਸ ਅੱਡਾ ਅਸੀਂ ਉੱਥੇ ਮਤਲਬ ਉੱਥੇ ਮੈਡੀਸਨ ਲਾਈਨ ਤੇ ਕਹਿ ਰਹੇ ਆ ਸਾਹਮਣੇ ਨੇੜੇ ਮੈਡੀਸਨ ਦੀ ਦੁਕਾਨ ਵੀ ਹੈਗੀ ਆ ਬਸ ਅੱਡਾ ਕੀ ਗੱਲ ਨਾਲ ਹੀ ਕੋਈ ਜੀ 70 3 ਤਿੰਨ ਸਾਲ ਹੋ ਗਏ ਪਿਆਰ ਦੇ ਦੇਖੋ ਬੱਚਾ ਵੀ ਸੀਗਾ 10 ਸਾਲ ਚਲੇ ਜਿਹੜੀ ਕੋਈ ਅਦਾ ਦੀ ਗੱਲ ਹੁੰਦੀ ਉਹਨੂੰ ਉਹ ਤੁਰੰਤ ਥੇਪੀ ਸੇ ਪਿੰਡ ਦਾ ਮਾਰਨ ਦੇ। ਤੁਹਾਨੂੰ ਲੱਗਦਾ ਵੀ ਉਹ ਖਸਾਇਆ ਹੋਣਾ ਪਿੰਡ ਵਾਲਿਆਂ ਨੇ ਕਾਹੇ ਮੇੜੇ ਵਾਲੇ ਹੋਣੇ ਕਿਸੇ ਨੇ ਕੋਈ ਇਸ ਤਰ੍ਹਾਂ ਇਹ ਦੇਖੋ ਹਲੇ ਨਹੀਂ ਇਸ ਤਰ੍ਹਾਂ ਦੀ ਗੱਲ ਆਈ ਕੋਈ ਬਟ ਕੋਈ ਹੋਰ ਹੈ ਜੀ ਕੋਈ ਬਹੁਤਾ ਕਾਰਨ ਨਹੀਂ ਲੱਗ ਰਿਹਾ। ਉਹ ਕਰ ਰਹੇ ਤਾਂ ਪਿੱਛੇ ਕੱਲ ਦਾ ਹੀ ਮੈਟਰ ਹੈ ਜਿਹਦੇ 24 ਘੰਟੇ ਦੇਖੋ ਪੁਲਿਸ ਨੇ ਉਹਨੂੰ 12 ਘੰਟਿਆਂ ਦੇ ਵਿੱਚ ਵਿੱਚ ਜਿਹੜਾ ਦੋਸ਼ੀ ਹੈਗਾ ਮੇਨ ਕਲਪਰੇਟਰ ਹੈਗਾ ਉਹਨੂੰ ਅਸੀਂ ਅਰੈਸਟ ਕਰ ਲਿਆ ਤੇ ਨਾਲ ਹੀ ਜਿਹੜੇ ਜਿਨ੍ਹਾਂ ਨਾਲ ਉਹਨੇ ਮਰਡਰ ਕੀਤਾ ਉਹ ਵੀ ਅਸੀਂ ਜਿਹੜਾ ਹੈਗਾ ਰਿਕਵਰ ਕਰ ਲਿਆ। ਮੋਟਰਸਾਈਕ ਤੇ ਉਹਦੇ ਆਧਾਰ ਨਾਲ ਜਿਹੜਾ ਕੋਸ਼ਿਸ਼ ਕਰਾਂਗੇ ਇਨਟੈਰੋਗੇਸ਼ਨ ਕਰਾਂਗੇ ਜਿਹੜੀ ਵੀ ਗੱਲ ਸਾਹਮਣੇ ਆਈ ਉਹ ਤੁਹਾਡੇ ਨਾਲ ਫੇਰ ਵੀ ਸ਼ੇਅਰ ਕਰਾਂਗੇ ਸੱਜਾ 150 ਦੀ ਬੱਚੀ ਉਹਦੋਂ ਕੀ ਨਹੀਂ ਹੁੰਦਾ ਕਿ ਕਿੱਦਾਂ ਸੀਗਾ ਜੇ ਉਹ ਪਬਲਿਕ ਘਟਨਾ ਦਾ ਹਿੱਸਾ ਹੁੰਦੀ ਉਹਦੇ ਵੀ ਸਿਰ ਤੇ 60 ਤਾਂ ਲੱਗੀ ਹੋਈ ਆ ਦੇਖੋ ਡਿੱਗੀ ਐ ਜਾਂ ਕੋਈ ਹੋਰ ਐ ਸਿਰ ਦੀ 60 ਅੰਦਰ ਦੀ 60 ਹੈ ਗਈ ਸੀ ਉਹ ਵੱਜੀ ਹੋਈ ਹੈ ਜਿੱਦ ਕਰਕੇ ਉਹਦਾ ਉਹਦੋਂ ਸੈਕ ਦੀ ਸੀਗੀ ਉਹਨੂੰ ਸਿਵਲ ਹਸਪਤਾਲ ਦਾਖਲ ਕਰਾਇਆ ਹੈਗਾ ਪੁਲਿਸ ਨੇ ਹੀ ਨਾਲ ਜਾ ਕੇ ਗੱਡੀ ਭੇਜ ਕੇ ਅਸੀਂ ਦਾਖਲ ਕਰਾਇਆ ਹੈ